ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਬਾਕੀ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਬਾਈਆਂ ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਮੱਝ ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਪੂਰੇ ਨਿਖੜਵੇਂ ਥਣ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਲੰਬੇ ਥਣ ਨੇ ਜੀ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਬਾਈ ਤੋੜ ਦੋਗੇ ਮਾੜੀ ਜੀ? ਪਸ਼ੂ ਬਾਈਆਂ ਕੋਲੇ ਜੀ ਸਾਫ ਸੁਥਰਾ ਹੈ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਜੀ ਤੇ ਥਣ ਲੰਬੇ ਨੇ ਬਾਈ ਜੀ ਪੂਰੇ ਤੇ ਦੁੱਧ ਵਾਲਾ ਪਸ਼ੂ ਹੈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਬਾਈ ਜੀ ਸ਼ੇਅਰ। ਚੈੱਕ ਕਰ ਲਓ ਬਾਈ ਜੀ ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਅੱਗੇ ਤੋਂ ਵੀ ਅਟਰ ਕੁਆਲਿਟੀ ਚੈੱਕ ਕਰ, ਪੂਰੀ ਸਾਫ ਸੁਥਰੀ ਹੈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਮਗਰ ਹੈਗੀ ਬਾਈ ਫੀਮੇਲ ਕਾਫ, ਇਹ ਵੀ ਚੰਗੀ ਹੈ ਪੂਰੀ, ਬਲੈਕ ਜੈਡ ਪੂਰੀ ਪੂੰਛ ਤੱਕ ਹੀ ਬਾਈ ਜੀ ਤੇ ਪਿਓਰ ਮੋਹਰਾ ਚ ਹੈ ਬਾਈ ਜੀ ਮੱਝ ਵੀ। ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਗੱਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਸਵਰਨ ਸਿੰਘ ਹੈ, ਰਾਏਕੇ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ ਜੀ, ਕਿਹੜਾ ਪਿੰਡ ਪੈ ਗਿਆ ਆਪਣਾ ਜੀ? ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ ਜੀ?
ਪਸ਼ੂ ਚਾਰ ਲੈ ਕੇ ਆਏ ਸੀ।
ਕੋਈ ਸੇਲ ਹੋਇਆ ਜੀ?
ਹਾਂਜੀ, ਦੋ ਸੇਲ ਕਰਤੇ, ਦੋ ਰਹਿ ਗਏ।
ਠੀਕ ਹੈ, ਗਾਹਕ ਹੈਗਾ ਅੱਜ ਵੈਸੇ ਹੀ?
ਹਾਂਜੀ, ਗਾਹਕ ਹੈ।
ਠੀਕ ਹੈ ਜੀ। ਜਿਹੜੀ ਇਹ ਮੱਝ ਦਿਖਾਈ ਆਪਾਂ ਜੀ, ਇਹ ਕਿਹੜੇ ਸੂਏ ਸੂਈ ਹੈ ਜੀ ਹੁਣ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ, ਤੇ ਦੁੱਧ ਕਿੰਨਾ ਨੀਚੇ ਇਹਦੇ ਜੀ?
ਦੁੱਧ ਪੰਦਰਾਂ ਲੀਟਰ ਹੈ ਜੀ।
ਠੀਕ ਹੈ, ਪੂਰਾ ਕੰਡੇ ਵਾਲਾ ਹੀ ਹੈ ਨਾ?
ਹਾਂਜੀ, ਕੰਡੇ
ਠੀਕ ਹੈ ਜੀ। ਤੇ ਧਾਰ ਧੁਰ ਕਿਵੇਂ ਬਾਈ ਜੀ ਇਹਦੀ ਪੂਰੀ?
ਬਿਲਕੁਲ ਓਕੇ ਹੈ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਹਾਂਜੀ, ਮੁੱਲ ਇੱਕ ਲੱਖ ਚਾਲੀ ਹਜ਼ਾਰ ਹੈ ਜੀ।
ਮੁੱਲ ਕਿੰਨਾ ਰੱਖਿਆ ਆਪਾਂ ਇਹਦਾ? ਠੀਕ ਹੈ ਜੀ, ਮਾੜਾ ਮੋਟਾ ਮਾਣ ਤਾਣ ਕਰ ਦੋਗੇ ਜੀ?
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ ਜੀ। ਤੇ ਇੱਕ ਵਾਰ ਦੁਬਾਰ ਤੋਂ ਆਪਾਂ ਥੋੜੀ ਨਿਗਾਹ ਮਰਾ ਦਿੰਦੇ ਆ। ਚੰਗਾ ਪਸ਼ੂ ਬਾਈ, ਦੁੱਧ ਵਾਲਾ, ਸ਼ਾਨਦਾਰ ਕੁਆਲਿਟੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਬਾਈ ਕਹਿੰਦਾ ਮਾਣ ਤਾਣ ਹੋਰ ਵੀ ਹੋ ਜਾਊਗਾ ਵਿੱਚ। ਤੇ ਪਸ਼ੂ ਦੀ ਕੁਆਲਿਟੀ ਬਾਈ ਵਧੀਆ ਹੈ, ਮੋਹਰਾ ਚ ਹੈ, ਪੂਰੀ ਪੂੰਛ ਤੱਕ ਹੀ ਬਲੈਕ ਹੈ ਤੇ ਕੁਆਲਿਟੀ ਵਧੀਆ ਬਾਈ ਜੀ। ਤੇ ਨਾਲ ਹੈਗੀ ਫੀਮੇਲ ਕਾਫ, ਉਹ ਵੀ ਚੰਗੀ ਹੈ। ਉਸ ਤੋਂ ਬਾਅਦ ਜਿਹੜੀ ਦਿਖਾਉਂਦੇ ਆ ਦੂਈ ਮੱਝ, ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ। ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸ਼ਾਨਦਾਰ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਥੋੜੀ ਡਰਦੀ ਹੈ। ਤੇ ਪਸ਼ੂ ਦੀ ਕੁਆਲਿਟੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ ਤੇ ਟੌਪ ਕੁਆਲਿਟੀ ਦੀ ਹੈ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆਪਾਂ ਜੀ। ਚੈੱਕ ਕਰ ਸਕਦੇ ਤੁਸੀਂ ਨੇੜੇ ਤੋਂ ਵੀ ਜੀ।
ਬਾਈ ਘੁਮਾ ਦੂੰਗੇ, ਤੋੜ ਦੂੰਗੇ ਫਿਰ ਥੋੜਾ ਜਿਹਾ। ਹਾਂ, ਜਾਣਕਾਰੀ ਅੰਕਲ ਦਊਗਾ। ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਪੂਰੀ ਲਵਾਂਗੇ ਜਾਣਕਾਰੀ। ਤੇ ਬਾਈ ਜੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਕੱਦ ਕਾਠ ਬਹੁਤ ਹੈ ਬਾਈ ਜੀ। ਇਹ ਵੀ ਪਿਓਰ ਮੋਹਰਾ ਚ ਆ ਜਾਂਦੀ ਬਾਈ, ਪੂਰੀ ਬਲੈਕ ਜੈਟ ਪੂੰਛ ਹੈ ਇਹਦੀ। ਤੇ ਬਾਈ ਜੀ ਇੱਕ ਵੀ ਵਾਈਟ ਵਾਲ ਨਹੀਂ ਹੈ, ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਟੌਪ ਕੁਆਲਿਟੀ ਦੀ ਆ, ਮੋਹਰਾ ਨਸਲ ਦੀਆਂ ਪੂਰੀਆਂ ਨਿਸ਼ਾਨੀਆਂ ਨੇ ਮੋਹਰਾ ਨਸਲ 'ਚ, ਪਿਓਰ ਮੋਹਰਾ 'ਚ ਹੈ ਬਾਈ ਜੀ। ਚੈੱਕ ਕਰ ਸਕਦੇ ਹੋ, ਪੂੰਛ ਵੀ ਤੱਕ ਹੀ ਪੂਰੀ ਬਲੈਕ ਜੈਡ ਹੈ ਇਹਦੀ, ਪਿਓਰ ਮੋਹਰਾ ਜੀ। ਤੇ ਬਾਈ ਜੀ ਇਹ ਜਿਹੜੀ ਇਹ ਦਿਖਾਈ ਹੈ, ਦੁੱਧ ਕਿੰਨਾ ਨੀਚੇ ਇਹਦੇ ਜੀ?
ਦੂਜਾ ਇਹਦੇ ਚੌਦਾਂ ਲੀਟਰ ਹੈ ਜੀ।
ਅੱਛਾ ਜੀ, ਇਹ ਕਿੰਨਵੇਂ ਸੂਏ ਸੂਈ ਹੈ ਜੀ?
ਦੂਜਾ ਦੂਜਾ ਸੂਆ ਜੀ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ?
ਛੇ ਦੰਦ, ਛੇ ਦੰਦ ਹੈ ਜੀ।
ਅੱਛਾ, ਸਿਰਫ ਛੇ ਦੰਦ ਹੈ ਜੀ।
ਹਾਂਜੀ, ਛੇ ਦੰਦ ਹੈ।
ਠੀਕ ਹੈ ਜੀ। ਤੇ ਮੁੱਲ ਕਿੰਨਾ ਰੱਖਿਆ ਇਹਦਾ ਜੀ?
ਮੁੱਲ ਇੱਕ ਪੰਤਾਲੀ ਹੈ ਜੀ।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਇਹ ਵੀ ਹੋਊਗਾ ਬਾਈ?
ਹਾਂਜੀ, ਮਾਨਤਾਨ ਕਰ।
ਠੀਕ ਹੈ ਬਾਈ ਜੀ। ਤੇ ਇਹ ਦੋਏ ਸੀਗੇ ਆਪਣੀਆਂ ਜੀ?
ਹਾਂਜੀ, ਦੋ ਹੀ ਰਹਿ ਗਏ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦੋਗੇ ਜੀ?
ਹਾਂਜੀ, ਚੁਰਾਨਵੇਂ ਛੇ ਸਤਵੰਜਾ ਜੀ, ਬਾਰਾਂ ਤਿੰਨ ਸਤਾਸੀ।
ਹਾਂਜੀ। ਠੀਕ ਹੈ ਬਾਈ ਜੀ। ਪਿੰਡ ਕਿਹੜਾ ਪੈ ਜਾਂਦਾ ਜੀ?
ਰਹਿ ਕੇ ਕਲਾਂ ਜੀ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਆਪਾਂ ਬਸ ਡੱਬਵਾਲੀ ਆਉਂਦੇ ਜ਼ਿਆਦਾ।
ਠੀਕ ਹੈ, ਜ਼ਿਆਦਾ ਡੱਬਵਾਲੀ ਲਾਉਂਦੇ। ਠੀਕ ਹੈ ਜੀ।
ਹਾਂਜੀ, ਡੱਬਵਾਲੀ ਦੇ ਨੇੜੇ ਪੈਂਦੀ ਆ ਨਾ ਆਪਾਂ ਨੂੰ, ਵੀਹ ਕਿਲੋਮੀਟਰ ਹੈ।
ਠੀਕ ਹੈ ਜੀ। ਘਰੇ ਪਸ਼ੂ ਹੁੰਦੇ ਫਿਰ ਜੀ?
ਹਾਂਜੀ, ਘਰੇ ਹੁੰਦੇ।
ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਜੀ?
ਆ ਸਕਦਾ ਜੀ, ਜਦੋਂ ਮਰਜ਼ੀ ਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਟਰਾਂਸਪੋਰਟ ਦਾ ਪ੍ਰਬੰਧ ਹੈਗਾ ਜੀ ਪੂਰਾ?
ਹਾਂਜੀ,
ਠੀਕ ਹੈ ਬਾਈ ਜੀ। ਕੱਲਾ ਮੱਝਾਂ ਦਾ ਗਾਵਾਂ ਦਾ ਵੀ ਆਪਣੇ ਕੋਲੇ?
ਮੱਝਾਂ ਦਾ ਜੀ।
ਠੀਕ ਹੈ, ਮੱਝਾਂ ਦਾ। ਠੀਕ ਹੈ ਜੀ, ਧੰਨਵਾਦ ਜੀ। ਤੇ ਬਾਈਆਂ ਕੋਲੇ ਦੋਏ ਪਸ਼ੂ ਸੀਗੇ। ਠੀਕ, ਦੋ ਪਸ਼ੂ ਸੀਗੇ, ਦੋਏ ਸ਼ਾਨਦਾਰ ਕੁਆਲਿਟੀ ਦੇ ਸੀਗੇ ਜੀ। ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਪਿਓਰ ਮੋਹਰਾ ਚ ਨੇ ਦੋਏ, ਪੂੰਛ ਤੱਕ ਵੀ ਪੂਰੀ ਬਲੈਕ ਜੈਡ ਹੈ। ਤੇ ਜਿਹੜੀ ਦੂਜੀ ਦਿਖਾਈ ਇਹ ਵੀ ਬਾਈ ਪੂਰੀ ਬਲੈਕ ਜੈਡ ਹੈ, ਦੰਦਾਂ ਦੀ ਹਜੇ ਸਿਰਫ ਬਾਈ ਕਹਿੰਦਾ ਚੌਗੀ ਹੈ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਘਰੇ ਰੱਖਣ ਵਾਲਾ ਪਸ਼ੂ ਬਾਈ ਜੀ। ਨੁਕਸਾਨ ਹੋ ਗਿਆ ਕਿਸੇ ਵੀਰ ਦਾ। ਤੇ ਬਾਕੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਜੀ। ਤੇ ਬਾਕੀ ਜਿਹੜੇ ਵੀਡੀਓ ਦੇਖ ਰਹੇ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਸਾਰੀਆਂ ਮੰਡੀਆਂ ਦਿਖਾਉਂਦੇ ਰਹਾਂਗੇ। ਬਾਈਆਂ ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ ਮੱਝ ਤੇ ਉਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਬਾਈ ਕੀ ਹੈ? ਠੀਕ ਹੈ ਬਾਈ ਜੀ। भाई सबसे पहले तो नमस्ते जी, कहाँ के रहने वाले हो भाई?
नमस्ते जी। मलोट पिंड दाने वाला।
ਠੀਕ ਹੈ ਬਾਈ ਜੀ। ਨਾਮ ਕੀ ਹੈ ਆਪਣਾ?
नाम मोहम्मद कासिफ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
आज लेके आए सी पांच पशु, चार बिक गए।
ਅੱਛਾ, ਪੰਜ ਪਸ਼ੂ ਸੇਲ ਹੋ ਗਏ ਚਾਰ।
हाँ।
ਠੀਕ ਹੈ। ਗਾਹਕ ਸੀਗਾ ਬਾਈ ਅੱਜ?
हाँ बगा।
बढ़िया रहा?
बढ़िया, बहुत बढ़िया।
ठीक है भाई, बहुत बढ़िया, ऐसे ही चाहिए भाई। जो ये भैंस है भाई, कौन से ब्यांत में सोएगी अभी ये?
ये तीजे सुएगी।
ठीक है। कितने दिन पड़े अभी भाई इसके?
अरे अंदर रहंदे आठ दिन।
अच्छा, आठ दिन रहते अभी भाई।
कितने कौन से ब्याह में है ये?
ये तीजे है जी।
ठीक है, कितना दूध कर जाएगी इस बार?
दूध चौदह लीटर काट दूंगी।
ਕੱਢ ਦੂਗੀ ਆਰਾਮ ਨਾਲ।
हाँ,
ਠੀਕ ਹੈ ਬਾਈ ਜੀ। ਬਾਈ, ਵਪਾਰ ਦਾ ਕੰਮ ਆਪਣਾ ਹੀ?
ਵਪਾਰ ਦਾ ਹੈਗਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਆਪਾਂ ਸਾਰੀ ਮੰਡੀ ਆ ਜਾਂਦੇ ਜਿੰਨੀ ਵੀ ਲੱਗਦੀ।
ਪੰਜਾਬ ਦੀਆਂ।
ਹਾਂ,
ਠੀਕ ਹੈ ਬਾਈ ਜੀ। ਇਹਨੂੰ ਤੋੜ ਕੇ ਦਿਖਾ ਦੋਗੇ ਬਾਈ ਜੀ?
ਤੋੜ ਕੇ ਵਿਖਾਓ।
ਬਹੁਤ ਜ਼ਿਆਦਾ ਸ਼ਾਨਦਾਰ ਬਾਈ ਜੀ ਤੇ ਚੰਗੀ ਪਸ਼ੂ ਹੈ ਜੀ। ਬਾਈ ਕਹਿੰਦਾ ਬਾਕੀ ਪਸ਼ੂ ਸੇਲ ਹੋ ਗਏ, ਚਾਰ ਪੰਜ ਲੈ ਕੇ ਆਏ ਸੀਗੇ ਜੀ ਤੇ ਲਾਸਟ ਰਹਿ ਗਈ ਬਾਈ ਜੀ, ਤੇ ਹਜੇ ਪਏ ਨੇ ਇਹਦੇ ਪੰਜ ਦਸ ਦਿਨ ਬਾਈ ਕਹਿੰਦਾ। ਤੇ ਬਾਕੀ ਨੇੜੇ ਤੋਂ ਵੀ ਤੁਹਾਨੂੰ ਆਪਾਂ ਅਟਰ ਕੁਆਲਿਟੀ ਚੈੱਕ ਕਰਾ ਦਾਂਗੇ। ਚੰਗਾ ਪਸ਼ੂ ਬਾਈ ਦੁੱਧ ਵਾਲਾ, ਕਿਉਂਕਿ ਦਿਖ ਜਾਂਦਾ ਬਾਈ ਜੀ ਦੁੱਧ ਵਾਲਾ ਪਸ਼ੂ ਦਾ ਪਿੱਠ ਪੁੜੇ ਤੋਂ। ਬਾਕੀ ਸਾਂਭੀ ਹੋਈ ਹੈ ਮੱਝ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਬਾਈ, ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਚਾਰੇ ਥਣਾ ਵਿੱਚ ਪ੍ਰੋਪਰ ਗੈਪ ਹੈ, ਪੂਰਾ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਬਾਈ ਜੀ, ਕਿਹੜੇ ਏਰੀਏ ਚੋਂ ਆਈ ਹੈ ਇਹ?
ਇਹ ਮਲੋਟ।
ਅੱਛਾ, ਮਲੋਟ ਤੋਂ ਆਈ ਹੈ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ ਦੇਣ ਲੈਣ ਲਾਸਟ?
ਮੋਨ ਇੱਕ ਵੀ ਛੱਡ ਦੇਗੇ ਇੱਕ ਦਸ ਦੀ।
ਅੱਛਾ, ਲਾ ਇੱਕ ਲੱਖ ਦਸ ਦੀ ਛੱਡ ਦੋਗੇ ਲਾਸਟ।
ਹਾਂ,
ਠੀਕ ਹੈ ਬਾਈ ਜੀ। ਤੇ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਮੋਬਾਈਲ ਨੰਬਰ ਹੈਗਾ ਨੱਬੇ ਚਾਰ ਬਾਰਾਂ ਪਝੱਤਰ ਪੰਜ ਸੌ ਤਿਰਾਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਬਾਈ ਜੀ।
ਨੱਬੇ ਚਾਰ ਸੌ ਬਾਰਾਂ ਪਝੱਤਰ ਪੰਜ ਸੌ ਤਿਰਾਸੀ।
ਹਾਂਜੀ, ਠੀਕ ਹੈ ਬਾਈ ਜੀ। ਇਹ ਡੱਬਵਾਲੀ ਮੰਡੀ ਤੇ ਪੱਕਾ ਲਗਾਤੇ ਹੋਗੇ ਬਾਈ?
ਹਾਂ, ਪੱਕਾ ਡੇਲੀ ਪਰਮਾਨੈਂਟ, ਜਿਸ ਤੋਂ ਮਰਜ਼ੀ ਪਹੁੰਚ ਲਓ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪੀ ਇੱਥੇ ਹੁੰਦੀ ਹੈ ਬਾਈ ਜੀ ਛਾਉਣੀ ਚ ਵੀ ਇੱਥੇ ਬੰਦ?
ਹਾਂ,
ਠੀਕ। ਤੇ ਬਾਈ ਜੀ, ਆਪਣੇ ਕੋਲੇ ਮਤਲਬ ਮੱਝਾਂ ਦਾ ਗਾਵਾਂ ਦਾ ਵੀ ਹੈ?
ਗਾਵਾਂ ਦਾ ਨਹੀਂ ਹੈਗਾ, ਗਾਵਾਂ ਦਾ ਘੱਟ ਹੈਗਾ, ਮੱਝਾਂ ਦਾ ਜ਼ਿਆਦਾ ਹੈਗਾ।
ਅੱਛਾ, ਮੱਝਾਂ ਦਾ ਹੀ ਜ਼ਿਆਦਾ। ਠੀਕ ਹੈ ਬਈ। ਨਾਮ ਕੀ ਦੱਸਿਆ ਸੀਗਾ ਬਾਈ ਜੀ ਆਪਣਾ?
ਨਾਮ ਮੁਹੰਮਦ ਕਾਸਿਮ, ਜ਼ਿਲ੍ਹਾ ਸ੍ਰੀ ਮੁਕਤਸਰ ਮੁਕਤਸਰ ਸਾਹਿਬ।
ਜ਼ਿਲ੍ਹਾ? ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ। भाई के पास सीगे भाई बहुत टॉप की भैंस, तो बाकी ਚਾਰ ਭੈਂਸੇ ਬਾਈ ਕਹਿੰਦਾ ਸੇਲ ਹੋ ਗਈ। ਤੇ ਇਹ ਵੀ ਬਾਈ ਦੁੱਧ ਵਾਲੀ ਭੈਂਸ ਹੈ, ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਪਾਤਾ ਵੀਡੀਓ ਵਿੱਚ। ਚੰਗਾ ਪਸ਼ੂ ਸੀਗਾ ਬਾਈ ਕੋਲੇ, ਰੇਟ ਬਾਈ ਦਾ ਜਾਇਜ਼ ਹੈ ਤੇ ਬਾਕੀ ਬਾਈ ਸਿੰਗਾਂ ਪੱਖੋਂ ਵੀ ਠੀਕ ਹੈ ਤੇ ਦੁੱਧ ਕਰ ਜਾਣਾ ਬਾਈ ਇਹਨੇ ਤੇਰਾਂ ਚੌਦਾਂ ਲੀਟਰ ਬਾਈ ਉਹਦਾ। ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ। ਠੀਕ ਹੈ ਬਾਈ ਜੀ।
ਕੋਈ ਆਈਡੀ ਦੱਸ ਹੈ।
ਮੰਡੀ ਵਿੱਚ ਵਾਧੂ ਆਏ ਹੋਏ ਨੇ, ਜੇ ਕੋਈ ਆਉਣਾ ਚਾਹੁੰਦਾ ਬਾਈ ਤਾਂ ਆ ਸਕਦਾ ਵੀਰ ਇੱਥੇ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਖੜੀ ਹੈ ਸ਼ਾਨਦਾਰ ਬਾਈ ਜੀ ਝੋਟੀ, ਪਿੱਠ ਪੁੜੇ ਤੋਂ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਸ਼ਾਨਦਾਰ ਹੈ ਤੇ ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਚੈੱਕ ਕਰ ਸਕਦੇ ਤੁਸੀਂ ਮੇਰਾ ਵੀਰ। ਥਣਾ ਵਿੱਚ ਪ੍ਰੋਪਰ ਗੈਪ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ ਜੀ?
ਠੀਕ ਆ ਬਾਈ। ਵਕੀਲ ਰਾਮ ਜੀ।
ਠੀਕ ਹੈ, ਕਿਹੜਾ ਪਿੰਡ ਹੈ ਜੀ?
ਮੈਂ ਸਰਕਾਨਾ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਕੋਈ
ਅੱਛਾ, ਸੇਲ ਹੋਇਆ ਨਹੀਂ ਬਾਈ ਹਜੇ?
ਨਹੀਂ।
ਕਿੰਨਾ, ਕਿਹੜੇ ਸੂਏ ਸੂਈ ਹੈ ਮੱਝ ਇਹ?
ਆਈ ਚੌਥੇ।
ਠੀਕ ਹੈ ਬਾਈ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇੱਕ ਚਾਲੀ।
ਠੀਕ ਹੈ, ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਉਹਦੇ ਪੰਦਰਾਂ ਲੀਟਰ।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਵੀਰ ਆਪਣਾ ਹੀ?
ਨਹੀਂ ਕਰੂਗਾ ਜੀ।
ਅੱਛਾ, ਘਰ ਦੀ ਪਾਲੀ ਵੀ ਹੈ।
ਹਾਂਜੀ।
ਠੀਕ ਹੈ ਬਾਈ ਜੀ।
ਤੇ ਉਦਾਂ ਸੀਲ ਹੈ, ਧਾਰ ਧੁਰ ਕਿਵੇਂ ਬਾਈ ਇਹਦੀ?
ਹਾਂਜੀ, ਜਮਾ ਸੀਲ ਜੀ।
ਠੀਕ ਹੈ ਬਾਈ ਜੀ। ਤੇ ਮਗਰ ਕੀ ਇਹਦੇ?
ਮਗਰ ਕੱਟਾ ਜੀ।
ਮਗਰ ਬਾਈ ਜੀ ਕੱਟਾ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਸ਼ਾਨਦਾਰ ਕੁਆਲਿਟੀ ਬਾਈ ਜੀ, ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ, ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਜੀ। ਤੇ ਪੂਰਾ ਐਨ ਕੱਡੇ ਵਾਲਾ ਦੁੱਧ ਹੈ ਬਾਈ ਕਹਿੰਦਾ। ਬਾਈ ਧਾਰ ਪੋਲੀ ਹੈ ਨਾ ਜਮਾ ਤੇ?
ਹਾਂ, ਜਮਾ ਬੋਲੀ।
ਠੀਕ ਹੈ ਜੀ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਛਿਹੱਤਰ ਨੌ ਸੌ ਇਕਾਹਠ ਅਠਵੰਜਾ ਦੋ ਸੌ ਅੱਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਛਿਹੱਤਰ ਨੌ ਸੌ ਇਕਾਹਠ ਅਠਵੰਜਾ ਦੋ ਸੌ ਅੱਸੀ।
ਹਾਂਜੀ, ਕਿਹੜਾ ਪਿੰਡ ਦੱਸਿਆ ਸੀਗਾ ਜੀ?
ਮਾਸਰਖਾਨਾ ਜੀ,
ਠੀਕ ਹੈ ਬਾਈ ਜੀ, ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਮੱਝ ਬੜੀ ਟੌਪ ਕੁਆਲਿਟੀ ਦੀ ਹੈ ਤੇ ਰੇਟ ਵੀ ਜਾਇਜ਼ ਰੱਖਿਆ ਬਾਈਆਂ ਨੇ। ਸ਼ਾਨਦਾਰ ਪਸ਼ੂ ਹੈ ਬਾਈ ਜੀ। ਤੇ ਮਗਰ ਬਾਈ ਜੀ ਹੈਗਾ ਤੇ ਕੱਟਾ, ਇਹ ਵੀ ਇੱਕ ਟੌਪ ਕੁਆਲਿਟੀ ਦਾ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ, ਸ਼ਾਨਦਾਰ ਕੁਆਲਿਟੀ ਦੇ ਪਸ਼ੂ ਤੁਹਾਨੂੰ ਦਿਖਾਉਂਦੇ ਰਹਾਂਗੇ। ਥੋੜਾ ਬਾਈ ਇਹਦਾ ਥਣ ਜਿਹੜਾ ਹੈਗਾ ਪਿਛਲਾ, ਉਹ ਥੋੜਾ ਜਿਹਾ ਆਪਸ 'ਚ ਹੋਇਆ। ਤੇ ਬਾਕੀ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ, ਤੁਸੀਂ ਆਪ ਤਸੱਲੀ ਕਰਕੇ ਪੂਰਾ ਪਸ਼ੂ ਲਿਆ ਕਰੋ। ਆਪਣਾ ਤਾਂ ਮੇਨ ਮਕਸਦ ਹੁੰਦਾ ਹੈ ਕਿ ਵੀਡੀਓ ਤੁਹਾਡੇ ਤੱਕ ਲੈ ਕੇ ਆਉਣਾ ਤੇ ਉੱਥੇ ਤੋਂ ਰੇਟ ਦਿਖਾਉਣਾ। ਤੇ ਬਾਕੀ ਮੱਝ ਦੀ ਕੁਆਲਿਟੀ ਵਧੀਆ ਬਾਈ ਜੀ, ਤੁਹਾਡੇ ਸਾਹਮਣੇ ਜੀ, ਟੌਪ ਕੁਆਲਿਟੀ ਦੀ ਹੈ ਤੇ ਰੇਟ ਬਾਈਆਂ ਦਾ ਜਾਇਜ਼ ਹੈ ਜੀ। ਤੇ ਬਾਕੀ ਆਪਾਂ ਨੰਬਰ ਬਾਈਆਂ ਦਾ ਪਾਤਾ ਵਿੱਚ ਵੀਡੀਓ, ਤੁਸੀਂ ਲੈ ਸਕਦੇ ਹੋ ਜੀ। ਚੰਗੇ ਪਸ਼ੂ ਨੇ ਬਾਈ ਜੀ, ਸ਼ਾਨਦਾਰ ਕੁਆਲਿਟੀ ਹੈ। ਬਾਈਆਂ ਕੋਲੇ ਖੜੀ ਹੈ ਇੱਕ ਹੋਰ ਪਿਓਰ ਮੋਹਰਾ ਚ ਬਾਈ ਜੀ, ਪੂੰਛ ਤੱਕ ਪੂਰੀ ਬਲੈਕ ਜੈਡ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਬਾਈਆਂ ਕੋਲਾਂ ਨੇ ਪੂਰੀ ਜਾਣਕਾਰੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਪੂਰੇ ਨਿਖੜਵੇਂ ਥਣ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, क्या नाम है भाई अपना?
ਸਤਿ ਸ਼੍ਰੀ ਅਕਾਲ ਬਾਈ। ਪਵਨ ਬਾਈ।
क्या गांव कौन सा पड़ गया भाई?
ਸਾਦੁਲ ਸ਼ਹਿਰ ਮਟੇਲੀ।
ठीक है भाई।
ਕੀ ਨਾਂ ਤੇਰਾ?
कितने पशु लेके आए थे आज?
ਤਿੰਨ ਪਸ਼ੂ ਲੈ ਕੇ
ਠੀਕ ਹੈ ਬਾਈ ਜੀ। ਤੇ ਇਹ ਜਿਹੜੀ ਝੋਟੀ ਕਿਹੜੇ ਸੂਏ ਸੂਈ ਹੈ ਇਹ?
ਆ। ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ ਬਾਈ। ਦੁੱਧ ਕਿੰਨਾ ਨੀਚੇ ਦੇ?
ਦੁੱਧ ਦੇਗਾ ਬਾਈ ਗਿਆਰਾਂ ਲੀਟਰ।
ਠੀਕ ਹੈ ਜੀ। ਕਿੰਨਾ ਮੁੱਲ ਰੱਖਿਆ ਪਿਆ ਇਹਦਾ? ਕਿੰਨਾ ਮੁੱਲ ਰੱਖਿਆ ਤਾ ਜੀ?
ਮੁੱਲ ਰੱਖਿਆ ਪਚਾਨਵੇਂ ਹਜ਼ਾਰ।
ਠੀਕ ਹੈ ਬਾਈ ਜੀ। ਤੇ ਬਾਈ ਜੀ ਵਪਾਰ ਦਾ ਕੰਮ ਆਪਣਾ ਜੀ?
ਹੈ?
ਵਪਾਰ ਦਾ ਕੰਮ ਆਪਣਾ। ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ?
ਹਾਂਜੀ, ਵਪਾਰ ਦਾ। ਆਪਾਂ ਬਾਈ ਯਾਰ ਮੰਡੀ ਲਾਉਂਦੇ ਆ।
ਠੀਕ ਹੈ, ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਤਿਰਾਸੀ ਜ਼ੀਰੋ ਚੌਵੀ ਇਕਸਠ ਅੱਠ ਅਠਾਰਾਂ, ਤਿਰਾਸੀ ਜ਼ੀਰੋ ਚੌਵੀ ਇਕਸਠ ਅੱਠ ਅਠਾਰਾਂ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਬੜੀਆ ਬੜੀਆ ਮਿਲਦੀਆਂ।
ਠੀਕ ਹੈ ਬਾਈ, ਆਪਣਾ ਵਪਾਰ ਦਾ ਕੰਮ ਹੈ ਜੀ।
ਹਾਂ ਜੀ, ਆਪਾਂ ਕਿੰਨੇ ਰੁਪਈਆਂ ਦੀ ਵੇਚਣੀਆਂ ਯਾਰ, ਜਾਇਜ਼ ਦੱਸ।
ਜੇ ਬਾਕੀ ਬਾਈ
ਪਚਾਨਵੇਂ ਹਜ਼ਾਰ।
ਉਹ ਯਾਰ ਤੜਕੇ ਦਾ ਪਚਾਨਵੇਂ ਕਹੀ ਜਾਣਾ, ਕੋਈ ਰਾਹ ਪਾਉਣਾ ਗੱਲ ਕਰੋ।
ਤੂੰ ਇਹਨਾਂ ਨੂੰ ਪੁੱਛ ਕੇ
ਤੂੰ ਦੱਸਣਾ ਮੈਨੂੰ ਵੀ ਇਹਨਾਂ ਦੀ ਲਿਜਾ, ਇੱਕੋ ਹੀ ਰਹਿੰਦੀ ਆ, ਮੈਂ ਜਾਵਾਂ।
ਤੂੰ ਉਹਨੂੰ ਪੁੱਛ ਤਾਂ ਸਹੀ। ਹਾਂ, ਤੂੰ ਦੱਸ ਦੇ ਫਿਰ। ਕੋਈ ਕੋਈ ਤਾਂ ਦੱਸੂ ਬਾਈ।
ਕੀ ਕਹਿਣਾ? ਪੱਕੀ ਗੱਲ ਕਰ ਫਿਰ। ਗੋਲਡੀ ਹਾਂ ਭਰਾ ਨਾ
ਤੋਰ ਦੋ ਜੀ।
ਬਾਕੀ ਬਈ ਚੰਗਾ ਪਸ਼ੂ ਹੈ, ਰੇਟ ਬਾਈਆਂ ਦਾ
ਤੋਰ ਦੇ, ਤੋਰ ਦੇ ਤੂੰ।
ਹਾਂ, ਇਹਨੇ ਦੇਣੀ ਹੈ ਭਾਈ ਸਾਹਿਬ।
ਜਾਇਜ਼ ਹੈ। ਹੈ ਜੀ ਬਾਈ?
ਲੈ ਮਈਆਂ ਬਹੁਤ
ਹਾਂ, ਇਹਨੇ ਦੇਣੀ ਹੈ ਜੀ।
ਠੀਕ ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ,
ਚੰਗੀਆਂ ਹੁੰਦੀਆਂ ਇਹਨਾਂ ਕੋਲ। ਹਾਂ, ਬਟੀਲੀ ਦੇ ਆ ਇਹ।
ਸਾਦੁਲ ਸ਼ਹਿਰ ਮਟੀਲੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਓਕੇ ਜੀ।
ਇਹਦਾ ਪਿਓ ਤਾਂ ਹੈਗਾ ਜਾਂ ਕਹਿ ਦੇ।
ਓਕੇ ਬਾਈ ਜੀ, ਓਕੇ।
ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆ ਜਾਓ ਮੇਰਾ ਵੀਰ। ਕੋਲੇ ਖੜੀ ਨੇ ਬਹੁਤ ਹੀ ਸ਼ਾਨਦਾਰ ਝੋਟੀਆਂ ਤੇ ਇਹਨਾਂ ਬਾਰੇ ਲਵਾਂਗੇ ਆਪਾਂ ਪੂਰੀ ਜਾਣਕਾਰੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ।
ਤੇ ਕੱਲੀ ਕੱਲੀ ਵਾਰੀ ਲਵਾਂਗੇ ਜਾਣਕਾਰੀ ਪੂਰੀ ਤੁਹਾਨੂੰ ਆਪਾਂ ਜੀ। ਮੋਹਰਾ ਚ ਤੇ ਨੀਲੀ ਰਾਵੀ ਚ ਕ੍ਰਾਸ, ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ। ਬਾਕੀ ਸਭ ਤੋਂ ਵੱਡੀ ਗੱਲ ਬਈ ਅਟਰ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਸ਼ਾਨਦਾਰ ਹੈ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਆਜੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ।
ਕੀ ਨਾਮ ਹੈ ਆਪਣਾ ਜੀ?
ਆਪਣਾ ਨਾਮ ਸ਼ਿੰਦਾ ਜੀ।
ਠੀਕ ਹੈ ਜੀ, ਪਿੰਡ ਕਿਹੜਾ ਪੈਂਦਾ ਵੀਰੇ?
ਗੁਲਾਮ ਪੱਤਰਾ ਜੀ।
ਅੱਛਾ, ਜ਼ਿਲ੍ਹਾ ਜੀ?
ਫਿਰੋਜ਼ਪੁਰ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਚਾਰ ਜੀ।
ਕੋਈ ਸੇਲ ਹੋਇਆ ਜੀ?
ਇੱਕ ਹੋਇਆ ਏ।
ਠੀਕ ਹੈ ਜੀ, ਮੱਝ ਗਾਂ ਜੀ?
ਮੱਝ ਹੋਈ ਹੈ।
ਠੀਕ ਹੈ ਬਾਈ ਜੀ। ਜਿਹੜੀ ਇਹ ਖੜੀ ਹੈ ਬਾਈ ਜੀ ਝੋਟੀ ਹੈ?
ਇਹ ਦੂ- ਦੂਜਾ ਸੂਆ ਜੀ, ਪੰਦਰਾਂ ਦਿਨ ਸੂਈ ਨੂੰ ਹੋ ਗਏ, ਤੇਰਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਬਾਈ ਜੀ, ਤੇ ਥੋੜੀ ਤੋੜ ਦੂੰਗਾ ਬਾਈ ਜੀ?
ਜ਼ਰੂਰ।
ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਜੀ ਝੋਟੀ, ਚੈੱਕ ਕਰ ਸਕਦੇ ਤੁਸੀਂ ਖੁਦ ਵੀ।
ਤੋਰੀ ਬਣਾ।
ਤੇ ਅਟਰ ਕੁਆਲਿਟੀ ਬਿਲਕੁਲ ਸਾਫ਼ ਸੁਥਰੀ ਹੈ, ਆਪਾਂ ਦਿਖਾਉਂਦੇ ਤੁਹਾਨੂੰ ਨੇੜੇ ਤੋਂ ਵੀ। ਤੇ ਸਭ ਤੋਂ ਵੱਡੀ ਗੱਲ ਹੈ ਪੂਰੇ ਨਿਖੜਵੇਂ ਥਣ ਨੇ ਤੇ ਲੰਬੇ ਥਣ ਨੇ ਬਾਈ ਜੀ। ਤੇ ਟੌਪ ਕਲਾਸ ਦੀ ਝੋਟੀ ਬਾਈ ਜੀ, ਅਟਰ ਕੁਆਲਿਟੀ ਚੈੱਕ ਕਰੋ ਤੁਸੀਂ ਮੇਰਾ ਵੀਰ, ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਤੇ ਥਣ ਵੀ ਲੰਬੇ ਨੇ ਬਾਈ ਜੀ। ਦੁੱਧ ਵਾਲਾ ਪਸ਼ੂ ਹੈ। ਤੇ ਬਾਕੀ ਬਾਈ ਕੋਲੋਂ ਪੂਰੀ ਜਾਣਕਾਰੀ ਆਪਾਂ ਇਹਦੇ ਬਾਰੇ। ਤੇ ਨਿਖੜਵੇਂ ਥਣ ਨੇ ਬਾਈ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ, ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਜੀ। ਤੇ ਬਾਈ ਕੋਲੋਂ ਦੇ ਬਾਈ ਜੀ ਪੂਰਾ ਤੇਰਾਂ ਕਿਲੋ ਕੰਡੇ ਵਾਲਾ ਜੀ।
ਚਵਾ ਕੇ ਦੇ ਦੇਂਗੇ, ਆਪਣੇ ਘਰੋਂ ਲੈ ਆਵੇ ਜਿਹੜਾ ਬੰਦਾ ਮਰਜੀ।
ਠੀਕ ਹੈ ਬਾਈ ਜੀ। ਤੇ ਮਗਰ ਕੀ ਬਈ ਇਹਦੇ?
ਮਗਰ ਕੱਟੀ ਹੈ ਜੀ।
ਠੀਕ ਹੈ, ਮਗਰ ਬਾਈ ਜੀ ਕੱਟੀ ਇਹਦੇ, ਇਹ ਵੀ ਤੋਹਫਾ ਇੱਕ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਵੀਰ ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਮੁੱਲ ਇੱਕ ਵੀ ਰੱਖਿਆ ਜੀ।
ਅੱਛਾ, ਦੇਣ ਲੈਣ ਲਾਸਟ ਕਿੱਥੇ ਤੱਕ ਛੱਡ ਦੋਗੇ?
ਇੱਕ ਦਸ ਦੀ ਦੇ ਦਿਆਂਗੇ।
ਅੱਛਾ ਛੱਡ ਦੋ, ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਆਹ ਗਾਂ ਖੜੀ ਆਪਣੇ ਕੋਲ ਜਰਸੀ ਬਾਈ ਜੀ।
ਦੋ ਦੰਦ ਆ ਜੀ।
ਅੱਛਾ, ਦੋ ਦੰਦ ਹੈ ਬਾਈ ਜੀ। ਤੇ ਕਿੰਨੇ ਕੁ ਦਿਨ ਪਏ ਬਾਈ ਇਹ ਜਿਹਦੇ?
ਇਹਦੇ ਅਜੇ ਦਸ ਤੋਂ ਪੰਦਰਾਂ ਦਿਨ ਪੈਂਡਿੰਗ ਆ ਜੀ।
ਠੀਕ ਹੈ ਜੀ। ਤੇ ਉਦਾਂ ਸੀਲ ਹੈ ਬਾਈ ਜੀ ਪੂਰੀ?
ਹਾਂ ਹਾਂ, ਬਹੁਤ।
ਠੀਕ ਹੈ ਬਾਈ ਜੀ।
ਪਹਿਲਾ ਸੂਆ, ਭਲੂਣ ਵੱਛੀ ਹੈ।
ਠੀਕ ਹੈ ਬਾਈ ਜੀ। ਕਿੰਨਾ ਕਰ ਜੂ ਬਾਈ ਦੁੱਧ ਦੇ ਤੁਹਾਡੇ ਹਿਸਾਬ ਨਾਲ?
ਇਹ ਵੀਹ ਤੋਂ ਪਲੱਸ ਚੱਲੇ ਜੀ ਬੜੇ ਆਰਾਮ ਨਾਲ।
ਕਰ ਦੂਗਾ ਬਾਈ ਜੀ ਨਾ? ਠੀਕ ਹੈ ਬਾਈ ਜੀ। ਤੇ ਮਾਂ ਇਹਦੀ ਕਿੰਨਾ ਦੁੱਧ ਸੀਗਾ ਮਾਂ ਥੱਲੇ?
ਇਹ ਇਹਦੀ ਮਾਂ ਦਾ ਰਿਕਾਰਡ ਪੱਚੀ ਛੱਬੀ ਕਿਲੋ ਦਾ ਹੈਗਾ ਜੀ।
ਠੀਕ ਹੈ ਬਾਈ ਜੀ।
ਹਾਂ, ਇਹ ਮੇਰੇ ਏਰੀਏ 'ਚ ਆਪਦੇ ਜੀ।
ਤੇ ਕਿਹੜੇ ਏਰੀਏ ਚ ਹੋਈ ਬਾਈ ਇਹ? ਠੀਕ ਹੈ ਬਾਈ ਜੀ।
ਹਾਂ ਜੀ, ਜ਼ਰੂਰ।
ਤੇ ਤੋੜ ਦੋਗੇ ਬਾਈ ਜੀ? ਬਹੁਤ ਜ਼ਿਆਦਾ ਚੰਗਾ ਕੁਆਲਿਟੀ ਦਾ ਪਸ਼ੂ ਹੈ ਬਾਈ, ਇਹ ਵੀ ਜਰਸੀ ਚ ਆ ਜਾਂਦੀ ਹੈ। ਤੇ ਥਣਾਂ 'ਚ ਪ੍ਰੋਪਰ ਗੈਪ ਹੈ, ਅਟਰ ਕੁਆਲਿਟੀ ਹੈ, ਸਾਫ ਸੁਥਰੀ ਹੈ। ਕਿੰਨੇ ਕੁ ਦਿਨ ਪਏ ਬਾਈ ਹਜੇ ਇਹਦੇ?
ਦਸ ਤੋਂ ਬਾਰਾਂ ਦਿਨ, ਮੰਨ ਲਓ ਪੰਦਰਾਂ ਵੀ ਲਿਜਾ ਸਕਦੀ ਹੈ ਜੀ।
ਠੀਕ ਹੈ ਬਾਈ ਜੀ। ਚੰਗਾ ਪਸ਼ੂ ਹੈ ਟੌਪ ਦਾ, ਦੁੱਧ ਵਾਲੀ ਝੋ ਜਰਸੀ ਬੱਚੀ ਤੇ ਚੰਗੀ ਲੇਵੇ ਦੀ ਬਾਈ ਜੀ। ਤੇ ਰੇਟ ਬਾਰੇ ਪੂਰੀ ਲਵਾਂਗੇ ਜਾਣਕਾਰੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਸ਼ੂ ਚੰਗਾ ਬਾਈ ਜੀ। ਤੇ ਬਾਈ ਕਿੰਨੇ ਦੰਦ ਹੈ ਜੀ ਇਹ?
ਦੋ ਦੰਦ ਦਾ ਜੀ।
ਅੱਛਾ, ਦੋ ਦੰਦ ਆ। ਤੇ ਕਿੰਨਾ ਮੁੱਲ ਰੱਖਿਆ ਵੀਰੇ ਤਾਂ ਦੇਣ ਲੈਣ?
ਇਹਦਾ ਇੱਕ ਪੰਜ ਆ ਜੀ।
ਅੱਛਾ ਜੀ, ਕਿੱਥੇ ਤੱਕ ਛੱਡ ਦੋਗੇ ਲਾਸਟ?
ਪਚਾਨਵੇਂ ਹਜ਼ਾਰ ਦੀ।
ਅੱਛਾ, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ, ਰੇਟ ਬਾਈਆਂ ਦਾ ਜਾਇਜ਼ ਹੈ ਜੀ। ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰਤਾ ਆਪਾਂ ਤੁਹਾਡਾ ਜੀ। ਤੇ ਇਸ ਤੋਂ ਬਾਅਦ ਬਾਈਆਂ ਕੋਲੇ ਖੜੀ ਇੱਕ ਮੱਝ, ਇਹਦੇ ਬਾਰੇ ਪੁੱਛਦੇ, ਜਾਣਕਾਰੀ ਲੈਂਦੇ ਪੂਰੇ। ਬਾਈ, ਇਹ ਕਿੰਨੇ ਕੁ ਦਿਨ ਪਏ ਆ ਜੀ?
ਇਹਦੀ ਹਜੇ ਹਫਤਾ ਕੁ ਲੈ ਜਾਊਗੀ ਜ਼ਿਆਦਾ ਟਾਈਮ।
ਠੀਕ ਹੈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸ਼ਾਨਦਾਰ ਹੈ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਹਜੇ ਥੋੜੇ ਦਿਨ ਪਏ ਨੇ ਬਾਈ ਕਹਿੰਦਾ ਜੀ ਹਜੇ। ਹਜੇ ਤਾਂ ਬਾਈ ਕਿੰਨਾ ਕੁ ਦੁੱਧ ਕਰ ਜੂਏ ਤੁਹਾਡੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦੇ ਦੂਗੀ।
ਹਾਂ ਬਾਈ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਕਿਹੜੇ ਸੂਏ ਸੂਣਾ ਬਾਈ ਜੀ ਇਹਨੇ?
ਇਹਨੇ ਤੀਸਰਾ ਸੂਆ ਜੀ।
ਅੱਛਾ, ਤੀਜੇ ਸੂਏ ਸੂਣਾ, ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ ਜੀ ਆਪਾਂ?
ਇਹਦਾ ਇੱਕ ਵੀਹ ਰੱਖਿਆ ਜੀ।
ਠੀਕ ਹੈ ਜੀ, ਕਿੱਥੇ ਤੱਕ ਦੇ ਦੋਗੇ ਲਾਸਟ ਤੇ?
ਇੱਕ ਪੰਦਰਾਂ ਦੀ।
ਠੀਕ ਹੈ ਬਾਈ ਜੀ, ਇਹ ਵੀ ਤੋੜ ਦੋਗੇ ਬਾਈ ਜੀ? ਬਹੁਤ ਸ਼ਾਨਦਾਰ ਅਟਰ ਕੁਆਲਿਟੀ ਹੈ ਬਾਈ ਜੀ, ਤਿਆਰ ਹੋ ਰਹੀ ਬਾਈ ਹਜੇ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਲੈਣ ਦੇਣ ਵਾਲਾ ਮੁੱਲ ਰੱਖਿਆ ਬਾਈ ਨੇ, ਕੋਈ ਜ਼ਿਆਦਾ ਡਿਮਾਂਡ ਨਹੀਂ ਕਰੀ। ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ, ਤੇ ਪਿੱਠ ਪੁੜੇ ਤੋਂ ਚੰਗੀ ਹੈ, ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲੋਂ ਆਪਾਂ ਪੁੱਛਦੇ ਆ। ਉਹ ਬਾਈ ਉਦਾਂ ਸੀਲ ਹੈ ਪੂਰੀ, ਜਿਵੇਂ ਬਾਜੀ ਬੱਚੇ ਬੁੱਚੇ ਖੋਲੀ ਜਾਣ?
ਵਧੀਆ ਵੀਰੇ, ਵਧੀਆ। ਹਾਂਜੀ ਹਾਂਜੀ ਕੋਈ।
ਠੀਕ ਹੈ। ਇਹ ਕਿਹੜੇ ਏਰੀਏ ਚੋਂ ਆਈ ਬਾਈ?
ਇਹ ਵੀ ਮੇਰੇ ਏਰੀਏ 'ਚ ਹੀ ਹੈ, ਫਰੀਦਕੋਟ ਤੋਂ ਹੈ।
ਠੀਕ ਹੈ ਬਾਈ ਜੀ। ਤੇ ਇਹ ਲਾਸਟ ਕਿੱਥੇ ਕਹਿੰਦੇ ਦੇ ਦੂੰਗਾ ਜੀ?
ਇਹ ਇੱਕ ਪੰਦਰਾਂ ਦੀ ਦੇ ਦਿਆਂਗੇ।
ਇੱਕ ਪੰਦਰਾਂ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਦਾ ਹੈ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਆਪਾਂ ਮੰਡੀਆਂ ਸਾਰੀਆਂ ਹੀ ਲਾ ਲਈਆਂ ਤਕਰੀਬਨ ਜੀ।
ਪੰਜਾਬ ਦੀਆਂ ਜੀ ਸਾਰੀ?
ਹਾਂ, ਪਹਿਲਾਂ ਘਰੇ ਜੇ, ਘਰ ਤੋਂ ਬਾਅਦ ਫਿਰ ਮੰਡੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਪਚਾਨਵੇਂ ਨੌ ਪੱਚੀ ਇੱਕੀ ਜ਼ੀਰੋ ਉੱਨੀ।
ਠੀਕ ਹੈ। ਪਿੰਡ 'ਚ ਨਾਮ ਕੀ ਚੱਲਦਾ ਆਪਣਾ ਵੈਸੇ?
ਛਿੰਦਾ।
ਠੀਕ ਹੈ ਬਾਈ, ਫੋਨ ਕਰਕੇ ਆ ਸਕਦਾ ਮਤਲਬ ਜੀ?
ਜ਼ਰੂਰ।
ਠੀਕ ਹੈ ਬਾਈ ਜੀ। ਤੇ ਗਾਵਾਂ ਐਚ ਐਫ ਵੀ ਹੁੰਦੀਆਂ ਤੁਹਾਡੇ ਕੋਲੇ?
ਐਚ ਐਫ ਗਾਂ ਚਾਲੀ ਲੀਟਰ ਵਾਲੀ, ਚਾਲੀ ਤੋਂ ਪਲੱਸ ਵਾਲੀ ਵੀ ਆਉਂਦੀ ਹੈ।
ਠੀਕ ਹੈ ਬਾਈ ਜੀ।
ਚੰਗੀ ਗਾਂ ਤੇ ਚੰਗੀ ਮੱਝ।
ਮੱਝਾਂ ਕਿੰਨੇ ਤੋਂ ਕਿੰਨੀ ਰੇਂਜ ਤੱਕ ਆ ਜਾਂਦੀਆਂ
ਮੱਝਾਂ ਮਤਲਬ ਡੇਢ, ਢਾਈ, ਤਿੰਨ, ਤਿੰਨ ਲੱਖ ਤੱਕ, ਤਿੰਨ ਤੋਂ ਵੱਧ ਨਹੀਂ।
ਹੁੰਦੀਆਂ? ਠੀਕ ਹੈ ਜੀ।
ਹਾਂ
ਤੁਹਾਡੇ ਕੋਲੇ ਘਰੇ ਹੁੰਦੇ ਪਸ਼ੂ ਖੜੇ ਬਾਈ ਜੀ?
ਹਾਂਜੀ, ਬਹੁਤ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਕੋਲੇ ਤਿੰਨੇ ਪਸ਼ੂ ਸ਼ਾਨਦਾਰ ਸੀਗੇ ਤੇ ਬਾਈਆਂ ਦਾ ਰੇਟ ਵੀ ਜਾਇਜ਼ ਸੀਗਾ। ਤੇ ਬਾਕੀ ਬਾਈ ਕਹਿੰਦਾ ਘਰੇ ਪਸ਼ੂ ਹੁੰਦੇ ਨੇ, ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ, ਇੱਥੇ ਲੈ ਸਕਦਾ। ਤੇ ਜਾਇਜ਼ ਰੇਟ ਬਾਈਆਂ ਦਾ ਜੀ, ਨਾ ਮਾਤਰ ਵਧੀਆ। ਸਭ ਤੋਂ ਵੱਡੀ ਗੱਲ ਹੈ ਵੀ ਅਟਰ ਕੁਆਲਿਟੀ ਸਾਫ ਸੁਥਰੀ ਸੀਗੀ ਤਿੰਨੇ ਚਾਰੇ ਪਸ਼ੂਆਂ ਦੀ, ਤੇ ਰੇਟ ਬਾਈਆਂ ਦਾ ਜਾਇਜ਼ ਸੀਗਾ ਜੀ। ਤੇ ਬਾਕੀ ਜੇ ਕੋਈ ਲੈਣ ਦਾ ਚਾਹਵਾਨ ਬਾਈ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਪਾਤਾ ਵਿੱਚ ਜੀ ਵੀਡੀਓ ਦੇ। ਦੀ ਬਹੁਤ ਹੀ ਸ਼ਾਨਦਾਰ ਝੋਟੀ ਤੇ ਮੱਝ ਬਾਰੇ ਲਵਾਂਗੇ ਪੂਰੀ ਜਾਣਕਾਰੀ। ਬਾਕੀ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ, ਅਟਰ ਕੁਆਲਿਟੀ ਵੀ ਪੂਰੀ ਸਾਫ ਸੁਥਰੀ ਹੈ ਬਾਈ ਜੀ। ਤੇ ਪੂਰੇ ਨਿਖੜਵੇਂ ਥਣ ਦੇ, ਲੰਬਾ ਥਣ ਹੈ ਬਾਈ ਜੀ। ਤੇ ਕੁਆਲਿਟੀ ਵੱਲੋਂ ਬਾਈ ਪੂਰੀ ਟੌਪ ਕੁਆਲਿਟੀ ਦੀ ਹੈ। ਤੇ ਨੇੜੇ ਤੋਂ ਵੀ ਆਪਾਂ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾ ਦਾਂਗੇ ਜੀ।
ਠੀਕ ਹੈ ਜੀ, ਚੈੱਕ ਕਰੋ ਮੇਰਾ ਵੀਰ, ਤੇ ਅਟਰ ਕੁਆਲਿਟੀ ਸਾਫ ਸੁਥਰੀ ਬਿਲਕੁਲ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਈ ਸਤਿ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਬਲਵੰਤ ਸਿੰਘ,
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਸਰਦਾਰਗੜ੍ਹ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਇਹ ਮੱਝ ਹੈ ਕਿਹੜੇ ਸੂਏ ਸੂਈ ਹੈ ਇਹ?
ਇਹ ਤੀਜੇ ਸੂਏ ਸੂਈ ਹੈ ਵੀਰੇ।
ਠੀਕ ਹੈ ਜੀ, ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਇਹ ਜੀ ਚੌਦਾਂ ਪੰਦਰਾਂ ਸੇਰ ਦੁੱਧ ਪਾ ਦਿੰਦੀ ਹੈ।
ਠੀਕ ਹੈ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ ਮੁੱਲ ਜੀ ਇੱਕ ਪੈਂਤੀ।
ਠੀਕ ਹੈ ਬਾਈ ਜੀ, ਤੇ ਕਿੱਥੇ ਤੱਕ ਆਪਾਂ ਲਾਸਟ ਛੱਡ ਦੋਗੇ ਜੀ?
ਅਸੀਂ ਜੀ ਇੱਕ ਵੀਹ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ, ਵਪਾਰ ਦਾ ਕੰਮ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਅਸੀਂ ਤਾਂ ਜ਼ਿਆਦਾ ਤਾਂ ਇਹੀ ਸਾਨੂੰ ਨੇੜੇ ਪੈਂਦੀ, ਡੱਬਵਾਲੀ ਕਰਦੇ ਆ।
ਅੱਛਾ, ਇਹ ਨੇੜੇ ਪਏ। ਠੀਕ ਹੈ ਬਾਈ ਜੀ। ਤੇ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਜੀ?
ਹਾਂਜੀ, ਪਿੰਡਾਂ ਚੋਂ ਖਰੀਦ ਲਈਦਾ ਜੀ।
ਅੱਛਾ, ਪਿੰਡਾਂ 'ਚੋਂ। ਠੀਕ ਹੈ ਬਾਈ ਜੀ। ਤੇ ਬਾਈ ਘਰੇ ਘਰੇ ਪਸ਼ੂ ਹੁੰਦੇ ਨੇ ਫਿਰ ਜੀ?
ਹਾਂਜੀ ਹਾਂ, ਘਰੇ ਵਾਧੂ।
ਘਰੇ ਪਸ਼ੂ ਹੁੰਦੇ ਨੇ ਜੀ? ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਆ ਸਕਦਾ ਜੀ?
ਹਾਂਜੀ ਹਾਂਜੀ,
ਠੀਕ ਹੈ ਬਾਈ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਕਰੀ ਨਾ ਤੂੰ ਆਪਣਾ ਨੰਬਰ।
ਪਝੱਤਰ ਦੋ ਸੌ ਉਣਾਨਵੇਂ ਜੀ, ਜ਼ੀਰੋ ਇਕਤਾਲੀ ਅੱਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਪਝੱਤਰ ਦੋ ਸੌ ਉਣਾਨਵੇਂ ਜੀ, ਜ਼ੀਰੋ ਇਕਤਾਲੀ ਅੱਸੀ।
ਹਾਂਜੀ, ਨਾਮ ਕੀ ਹੈ ਬਾਈ ਆਪਣਾ ਜੀ?
ਬਲਵੰਤ ਸਿੰਘ ਜੀ।
ਠੀਕ ਹੈ ਬਾਈ ਜੀ। ਤੇ ਬਾਈ ਵੀ ਨਾਲੇ ਹੁੰਦੇ ਜੀ ਆਈ ਮੰਡੀ?
ਹਾਂ ਹਾਂ,
ਹਾਂਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ। ਤੇ ਚੰਗਾ ਪਸ਼ੂ ਸੀਗੇ ਬਾਈਆਂ ਕੋਲੇ, ਰੇਟ ਵੀ ਠੀਕ ਠੀਕ ਹੈ।
ਬਹੁਤ ਚੰਗੀਆਂ ਮਈਆਂ ਹੁੰਦੀਆਂ, ਬਾਰਾਂ ਪੰਦਰਾਂ ਪੰਦਰਾਂ ਸੇਰੀਆਂ ਮਈਆਂ ਹੁੰਦੀਆਂ ਘਰੇ।
ਠੀਕ ਹੈ ਬਾਈ ਜੀ। ਗਾਵਾਂ ਵੀ ਹੁੰਦੀਆਂ ਕੱਲੇ ਮੈਂ?
ਗਾਈਆਂ ਵੀ ਹੁੰਦੀਆਂ, ਗਾਈਆਂ ਦੋ ਵੇਚਤੀਆਂ ਜੀ ਹੁਣ।
ਠੀਕ ਹੈ, ਕਿਹੜੀ ਗਾਂ ਜ਼ਿਆਦਾ ਰੱਖਦੇ ਆਪਣੇ ਕੋਲੇ ਹੁੰਦੀਆਂ?
ਜ਼ਿਆਦਾ ਜਿਹੜੀ ਮਿਲ ਜੇ ਉਹ ਹੀ ਲੈ ਲਈ, ਸਾਰੀਆਂ ਹੀ ਲੈ ਲਈਦੀਆਂ।
ਐਚ ਐਫ ਜਰਸੀ ਸਾਰੀਆਂ ਹੁੰਦੀਆਂ ਮਤਲਬ ਜੀ। ਠੀਕ ਹੈ ਜੀ। ਮੱਝ ਹੁੰਦੀ ਪਤਾ ਸੌ ਲੀਟਰ ਤੱਕ ਵਾਲੀ ਆਰਾਮ ਵਾਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਰੇਟ ਜਾਇਜ਼ ਹੈ ਬਾਈ ਦਾ ਜੀ। ਤੇ ਸ਼ਾਨਦਾਰ ਪਸ਼ੂ ਸੀਗਾ ਬਾਈ ਜੀ। ਤੇ ਨੰਬਰ ਆਪਾਂ ਪਾਤਾ ਮੋਬਾਈਲ ਦਾ ਵਿੱਚ ਹੀ। ਤੇ ਨਾਲ ਹੈਗੀ ਫੀਮੇਲ ਕਾਫ ਜੀ ਮੱਝ ਦੇ। ਤੇ ਚੰਗਾ ਪਸ਼ੂ ਸੀਗਾ ਬਾਈ ਦੁੱਧ ਵਾਲਾ। ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਤੇ ਚੰਗੇ ਪਸ਼ੂ ਨੇ ਬਾਈ ਕੋਲੇ। ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਜੀ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਨਾਮ ਕੀ ਵੀਰੇ ਆਪਣਾ ਜੀ?
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਧੌਲਾ ਜੀ,
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ? ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਆਪਣਾ?
ਬਰਨਾਲਾ ਜੀ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਤਿੰਨ ਲੈ ਕੇ ਆਏ ਸੀ, ਦੋ ਵਿਕ ਗਈਆਂ, ਇੱਕ ਰਹਿ ਗਈ ਜੀ। ਆਹ
ਅੱਛਾ, ਇੱਕ ਰਹਿ ਗਈ। ਅੱਛਾ ਬਾਈ ਜੀ। ਤੇ ਕੱਲਾ ਗਾਵਾਂ ਦਾ ਵਪਾਰ ਹੈ ਆਪਣਾ ਕਿ ਮੱਝਾਂ ਦਾ ਵੀ?
ਹਾਂ, ਗਾਵਾਂ ਦਾ, ਮੱਝਾਂ ਦਾ ਵੀ ਹੈ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਐਚ ਐਫ ਖੜੀ ਹੈ ਬਾਈ ਜੀ ਇਹ, ਅੱਛਾ ਕਿੰਨੇ ਦਿਨ ਲੈ ਲਓ ਬਾਈ ਹਜੇ ਇਹ?
ਹਾਂ ਬਾਈ, ਦੋਂਦੀ ਬੱਸੀ ਆ ਭਲੂਣ। ਇਹ ਦਸ ਦਿਨਾਂ ਦੀ ਕੱਚੀ ਹੈ ਜੀ ਅਜੇ।
ਅੱਛਾ, ਦਸ ਦਿਨ ਦੀ ਕੱਚੀ ਹੈ ਬਾਈ ਜੀ।
ਹਾਂਜੀ,
ਤੇ ਆਪਣੀ ਘਰ ਦੀ ਵਾਲੀ ਵੀ ਬਾਈ ਮੁੱਲ ਲੈਂਦੀ ਸੀ?
ਨਾ ਆਪਣਾ ਵਪਾਰ ਦਾ ਕੰਮ ਆ ਜੀ।
ਠੀਕ ਹੈ। ਤੇ ਕਿੰਨਾ ਕੁ ਮਾ- ਮਾਂ ਥੱਲੇ ਪਤਾ ਕਿੰਨਾ ਕੁ ਲੀਟਰ ਸੀਗਾ ਜੀ ਥੱਲੇ ਜੀ?
ਇਹ ਮਾਂ ਥੱਲੇ ਹੈਗਾ ਸੀ ਸਤਾਈ ਅਠਾਈ ਲੀਟਰ ਦੁੱਧ ਜੀ।
ਠੀਕ ਹੈ ਬਾਈ ਜੀ। ਤੁਹਾਡੇ ਹਿਸਾਬ ਨਾਲ ਪਹਿਲੇ ਨੂੰ ਕਿੰਨਾ ਕਰ ਜੂ ਸੂਏ ਨੂੰ ਹੁਣ ਇਹ?
ਇਹ ਚੌਵੀ ਪੱਚੀ ਕਿਲੋ ਦੁੱਧ ਤਾਂ ਖੁੱਲਾ ਡੁੱਲਾ ਕੱਢੂ, ਹਜੇ ਤਾਂ ਬਣਨਾ ਦਸ ਦਿਨ ਦੀ ਕੱਚੀ ਆ ਜੀ ਬਾਈ ਪੂਰੀ।
ਠੀਕ ਹੈ ਬਾਈ। ਉਦਾਂ ਸੀਲ ਹੈ ਪੂਰੀ ਬਾਈ? ਚੈੱਕ ਕਰੋ ਮੇਰਾ ਬਾਈ, ਨੇੜੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ। ਅਟਰ ਕੁਆਲਿਟੀ ਤਿਆਰ ਹੈ ਬਾਈ, ਹੋ ਰਹੀ ਹੈ। ਦਸ ਦਿਨ ਪਾਈ ਕਹਿੰਦਾ ਪਏ ਨੇ ਹਜੇ ਇਹਦੇ। ਤੇ ਬਾਈ ਤੋੜ ਦੂੰਗਾ ਬਾਈ ਥੋੜਾ ਜਿਹਾ ਇਹਨੂੰ?
ਹਾਂਜੀ, ਤੋਰ ਦਿੰਦੇ।
ਤੋੜ ਦੂੰਗਾ ਵੀਰੇ। ਚੰਗਾ ਪਸ਼ੂ ਬਾਈ, ਕੱਦ ਕਾਠ ਬਹੁਤ ਹੈ ਵੱਛੀ ਦਾ। ਤੇ ਤੇ ਆਪਾਂ ਨੇੜੇ ਤੋਂ ਵੀ ਤੁਹਾਨੂੰ ਇੱਕ ਵਾਰ ਨਿਗਾਹ ਮਰਾ ਦਾਂਗੇ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਹਜੇ ਬਾਈ ਕਹਿੰਦਾ ਦਸ ਦਿਨ ਕੱਚੀ ਹੈ, ਦਸ ਦਿਨ ਦੀ। ਤੇ ਸਭ ਤੋਂ ਵੱਡੀ ਗੱਲ ਆ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ।
ਹਾਂਜੀ।
ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਬਾਕੀ ਬਾਈ ਜੀ ਆਪਣਾ ਹੁਣ ਮੰਨ ਲਓ ਇਹ ਕਿੱਥੇ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਨੰਬਰ ਜੀ ਇਹਦਾ ਮੁੱਲ ਆਪਾਂ ਜੀ ਇੱਕ ਵੀਹ ਕਰਦੇ ਹਾਂ ਜੀ।
ਦੇਣ ਲੈਣ ਲਾਟ ਕਿੱਥੇ ਤੱਕ ਛੱਡ ਦੋਗੇ?
ਮੌਕੇ ਤੇ ਮਾਨਤਾ ਇੱਕ ਕਰ ਦਿਆਂਗੇ ਜੀ।
ਠੀਕ ਹੈ ਬਾਈ ਜੀ, ਕਿੱਥੇ ਤੱਕ ਫਿਰ ਵੀ ਛੱਡ ਦੋਗੇ?
ਆ ਇੱਕ ਇੱਕ ਦਸ ਦੀ ਦੇ ਦਿਆਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਸਾਰੀ ਮੰਡੀਆਂ ਲਾਉਣੇ ਆ ਜੀ ਤਕਰੀਬਨ।
ਪੰਜਾਬ ਦੀਆਂ ਜੀ?
ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲ ਘਰੇ ਪਸ਼ੂ ਅਵੇਲੇਬਲ ਹੁੰਦੇ ਜੀ?
ਹਾਂ, ਦਸ ਬਾਰਾਂ ਗਾਈਆਂ ਤਾਂ ਬਾਈ ਹੁੰਦੀ ਹੀ ਹੁੰਦੀ ਆਪਣੇ ਕੋਲ, ਪੱਕੀ ਹੁੰਦੀ ਆ।
ਪੱਕੀਆਂ ਖੜੀਆਂ ਹੁੰਦੀਆਂ। ਠੀਕ ਹੈ। ਕੱਲੀਆਂ ਐਚ ਐਫ ਕੱਢ ਜਰਸੀਆਂ ਵੀ ਹੁੰਦੀਆਂ?
ਸਾਰੀ ਹੁੰਦੀ ਹੈ, ਜਰਸੀ ਵੀ ਹੁੰਦੀ ਹੈ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
ਮੋਬਾਈਲ ਨੰਬਰ ਛਿਹੱਤਰ ਨੌ ਚੌਂਹਠ ਬੱਤੀ ਨੌ ਇੱਕੀ ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਛਿਹੱਤਰ ਨੌ ਸੌ ਚੌਂਹਠ ਬੱਤੀ ਨੌ ਇੱਕੀ ਜੀ।
ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ ਜੀ?
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਅੱਛਾ, ਪਿੰਡ ਜੀ? ਠੀਕ ਹੈ ਬਾਈ ਜੀ। ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਤਪਾ ਜੀ।
ਠੀਕ ਹੈ ਬਾਈ ਜੀ। ਤੇ ਮਤਲਬ ਫੋਨ ਕਰਕੇ ਆ ਸਕਦਾ ਤੁਹਾਨੂੰ ਬੰਦਾ ਕੋਈ ਕਿਸੇ ਦੂਰੋਂ ਆਉਣਾ ਹੋਵੇ?
ਹਾਂ ਹਾਂ ਜੀ, ਹਾਂਜੀ ਹਾਂ ਹਾਂ ਫੋਨ ਕਰਕੇ ਆ ਸਕਦਾ ਜੀ।
ਟਰਾਂਸਪੋਰਟ ਦਾ ਪ੍ਰਬੰਧ ਹੈ ਬਾਈ ਜੀ?
ਹਾਂ ਹਾਂ ਬਾਈ, ਆਪਦੀਆਂ ਨੇ ਆਪਣੀਆਂ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਕੋਲੇ ਸ਼ਾਨਦਾਰ ਵੱਛੀ ਸੀਗੀ, ਬਾਕੀ ਰੇਟ ਬਹੁਤ ਜਾਇਜ਼ ਰੱਖਿਆ ਸੀਗਾ ਬਾਈਆਂ ਨੇ ਜੀ। ਜੇ ਕੋਈ ਲੈਣ ਦਾ ਚਾਹਵਾਨ ਹੈ, ਬਾਈਆਂ ਦਾ ਨੰਬਰ ਪਾਤਾ ਵੀਡੀਓ 'ਚ, ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਚੰਗੀ ਪਸ਼ੂ ਹੈ ਜੀ ਬਾਈ ਕੋਲੇ ਐਚ ਐਫ ਗਾਂ ਜੀ। ਆਜੋ ਮੇਰਾ ਵੀਰ, ਬਾਈਆਂ ਕੋਲੇ ਖੜੀ ਇੱਕ ਹੋਰ ਐਚ ਐਫ ਗਾਂ, ਇਹਦੇ ਬਾਰੇ ਵੀ ਲੈਂਦੇ ਜਾਣਕਾਰੀ। ਤੇ ਬਾਈ ਜੀ ਕੱਦ ਕਾਠ ਦੇਖੋ ਪਹਿਲਾਂ, ਸਭ ਤੋਂ ਵੱਡੀ ਗੱਲ ਹੈ, ਤੇ ਚੰਗਾ ਕੱਦ ਕਾਠ ਹੈ ਬਾਈ ਜੀ ਗਾਂ ਦਾ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ।
ਕੀ ਨਾਮ ਆਪਣਾ ਜੀ?
ਮੇਰਾ ਬਲਵਿੰਦਰ ਸਿੰਘ ਆ ਬਾਈ।
ਠੀਕ ਹੈ ਜੀ। ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਬਾਈ ਭੱਠਣਾ ਧਨੌਲੇ ਕੋਲੇ।
ਠੀਕ ਹੈ ਬਾਈ। ਜਿਹੜੀ ਇਹ ਗਾਂ ਬਾਈ ਜੀ ਕਿਹੜੇ ਸੂਏ ਸੂਈ ਹੈ ਪਹਿਲਾਂ ਤਾਂ ਇਹ?
ਇਹ ਬਾਈ ਦੂਜੇ।
ਠੀਕ ਹੈ ਬਾਈ। ਕਿੰਨਾ ਦੁੱਧ ਥੱਲੇ ਇਹਦੇ?
ਦੁੱਧ ਅਠਾਈ ਕਿਲੋ ਤਿਆਰ ਆ ਬਾਈ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਦੁੱਧ ਦਾ ਮੁੱਲ ਡੇਢ ਕਰਦਾ ਬਾਈ।
ਅੱਛਾ, ਦੇਣ ਲੈਣ ਲਾਟ ਕਿੱਥੇ ਤੱਕ ਛੱਡ ਦੋਗੇ?
ਦੇ ਦਿਆਂਗੇ ਬਾਈ ਤੀਹ ਦੀ।
ਅੱਛਾ ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ ਬਾਈ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਆਪਾਂ ਨੇੜੇ ਤੋਂ ਵੀ ਤੁਹਾਨੂੰ ਪਿੱਛੇ ਤੋਂ ਵੀ ਅਟਰ ਕੁਆਲਿਟੀ ਦਿਖਾ ਦਿੰਦੇ, ਸਾਫ ਸੁਥਰੀ ਬਾਈ ਜੀ। ਤੇ ਰੇਟ ਬਾਈ ਨੇ ਇੱਕ ਤੀਹ ਕਿਹਾ ਵੀ ਕਰ ਦਾਂਗੇ।
ਅੱਜ ਕੀ ਖਾ ਕੇ ਆਏ ਤੁਸੀਂ ਸਾਰੇ ਜਾਣੇ?
ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਮੰਡੀਆਂ ਸਾਰੀਆਂ ਕਰਦੇ ਆ ਬਾਈ।
ਠੀਕ ਹੈ ਬਾਈ ਜੀ। ਤੇ
ਹਾਂ, ਤਿੰਨੇ ਖੰਨਾ ਕਰਦੇ ਆ, ਕੁਰਾਲੀ ਕਰਦੇ ਆ, ਧਨੌਲਾ, ਮੌੜ, ਰਾਮਪੁਰਾ।
ਠੀਕ ਹੈ ਬਾਈ ਜੀ। ਕੱਲਾ ਮੱਝਾਂ ਦਾ, ਗਾਵਾਂ ਦਾ ਹੀ ਕਿ ਮੰਗਾ ਮੱਝਾਂ ਦਾ ਵੀ?
ਨਾ, ਮੱਝਾਂ ਦਾ ਆਪਣਾ ਵੱਧ ਬਾਈ, ਗਾਈਆਂ ਤਾਂ ਅੱਜ ਹੀ ਲਿਆਇਆ।
ਠੀਕ ਹੈ ਬਾਈ ਜੀ। ਅੱਜ ਕਿਵੇਂ ਗਾਹਕ ਰਿਹਾ ਵੈਸੇ?
ਗਾਹਕ ਠੀਕ ਆ ਬਾਈ ਅੱਜ।
ਕਿੰਨੇ ਪਸ਼ੂ ਲੈਂਦੇ ਸੀਗੇ ਜੀ?
ਅੱਜ ਦੋ ਤੀ ਬਾਈ, ਇੱਕ ਵੇਚੀ ਆ ਗਾਂ।
ਅੱਛਾ, ਇਹ ਇਹਦਾ ਕਿੱਥੇ ਤੱਕ ਲੱਗਿਆ ਮਾੜਾ ਮੋਟਾ ਨੇੜੇ?
ਹਾਂ ਬਾਈ, ਲੱਗਦਾ ਇਹਦੇ।
ਹੋ ਜੂ ਸ਼ਾਮ ਤੱਕ?
ਹਾਂ, ਹੋ ਜੂਗਾ।
ਠੀਕ ਹੈ ਬਾਈ ਜੀ। ਸੇ ਮੋਬਾਈਲ ਨੰਬਰ ਕਰੂੰਗਾ ਵੀਰੇ ਸ਼ੇਅਰ ਆਪਣਾ ਹੀ?
ਸੱਤਰ ਅੱਠ ਪਝੱਤਰ ਬਿਆਲੀ ਜ਼ੀਰੋ ਜ਼ੀਰੋ ਛੇ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਸੱਤਰ ਅੱਠ ਪਝੱਤਰ ਬਿਆਲੀ ਜ਼ੀਰੋ ਜ਼ੀਰੋ ਛੇ।
ਹਾਂਜੀ। ਪਿੰਡ ਕਿਹੜਾ ਦੱਸਿਆ ਸੀਗਾ ਵੀਰੇ?
ਪਿੰਡ ਭੱਠਣਾ ਬਾਈ, ਧਨੌਲੇ ਦੇ ਨਾਲ। ਹਾਂ ਹਾਂ, ਆਪਣੇ ਕੋਲੇ ਬਹੁਤ ਚੰਗੀਆਂ ਕੱਟੀਆਂ ਹੁੰਦੀਆਂ ਨੇ ਬਾਈ ਪਹਿਲਣ।
ਠੀਕ ਹੈ ਬਾਈ ਜੀ। ਠੀਕ ਹੈ, ਮਤਲਬ ਫੋਨ ਕਰਕੇ ਬੰਦਾ ਆ ਸਕਦਾ।
ਹਾਂ, ਆ ਸਕਦਾ ਬਾਈ, ਹਾਂ
ਠੀਕ ਹੈ ਬਾਈ ਜੀ, ਜਦੋਂ ਮੈਂ ਅਵੇਲੇਬਲ ਹੁੰਦੇ ਮਤਲਬ ਪਸ਼ੂ।
ਅਵੇਲੇਬਲ। ਹਾਂ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਸ਼ਾਨਦਾਰ ਪਸ਼ੂ ਸੀਗਾ, ਬਾਕੀ ਬਾਈਆਂ ਦਾ ਰੇਟ ਜਾਇਜ਼ ਆ ਅਠਾਈ ਲੀਟਰ ਬਾਈ ਕਹਿੰਦਾ ਵੀ ਬਾਈ ਕੰਡੇ ਦਾ ਪੂਰਾ ਹੈ ਨਾ, ਤਸੱਲੀ ਵਾਲਾ ਕੰਮ ਆਪਣਾ ਜੀ।
ਹਾਂ ਬਾਈ, ਹਾਂ ਹਾਂ, ਜਮਾਂ ਤਸੱਲੀ ਬਾਈ, ਕੰਡੇ ਲਾ ਕੇ ਬੰਦਾ ਦੋ ਦਿਨ ਚੋਲੇ ਬਾਈ।
ਠੀਕ ਹੈ ਜੀ।
ਹਾਂ, ਮਗਰ ਬੱਚੀ ਆ ਬਾਈ।
ਤੇ ਮਗਰ ਕੀ ਸੀਗਾ ਬਾਈ ਇਹਦੇ? ਮਗਰ ਬਾਈ ਜੀ ਤੋਹਫਾ, ਸਭ ਤੋਂ ਵੱਡੀ ਗੱਲ ਹੈ ਬੱਚੀ ਨਾਲ ਹੈ ਬਾਈ ਜੀ। ਤੇ ਇਸ ਰੇਟ 'ਚ ਦੋ ਬਣ ਰਹੇ ਪਸ਼ੂ ਬਾਈ ਜੀ, ਚੰਗਾ ਪਸ਼ੂ ਹੈ ਜੀ। ਤੇ ਦੁੱਧ ਵਾਲਾ ਬਾਈ ਜੀ ਇੱਕੇ ਰੱਖਿਆ ਘਰੇ ਬਹੁਤ ਹੈ, ਤੇ ਘਰੇ ਰੱਖਣ ਵਾਲਾ ਪਸ਼ੂ ਬਾਈ ਜੀ ਪੂਰਾ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਤੇ ਬਾਕੀ ਵੀਡੀਓ ਵੀਡੀਓ ਦੇਖ ਰਹੇ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ।